ਲਓ ਜੀ, ਮੌਸਮ ਦੇਖੋ, ਮਾਰਨਿੰਗ ਦੇ ਸਵਾ ਸੱਤ ਹੋ ਗਏ ਤੇ ਬੱਦਲ ਬੱਦਲ ਹੋਇਆ ਪਿਆ। ਇੰਨਾ ਇੰਨਾ ਕੁ ਮੀਂਹ ਪੈਂਦਾ, ਪਹਿਲਾਂ ਥੋੜਾ ਜਿਹਾ ਵੱਧ ਪੈਂਦਾ ਸੀ। ਹਨੇਰੀ, ਪੱਤੇ ਪੱਤੇ ਕੂੜਾ ਕਾੜਾ। ਹਾਂ, ਅੱਛਾ, ਤੈਨੂੰ ਦੁੱਧ ਪਿਲਾਉਣਾ ਹਾਲੇ ਹਨਾ, ਲੈ ਕੇ ਆਉਣੀ ਆ। ਖੁਸ਼ੀ ਰਾਮ ਦੁੱਧ ਮੰਗਦਾ। ਹੂੰ, ਲੈ ਕੇ ਆਉਣੀ ਆ। ਠੰਡ ਹੋ ਗਈ, ਅੰਦਰੇ ਰਹਿ ਹੁਣ, ਬਾਹਰ ਨਹੀਂ ਜਾਣਾਗਾ, ਹਵਾ ਬਹੁਤ ਠੰਡੀ ਚੱਲਦੀ ਆ। ਲਾਡੋ ਤਾਂ ਬੈਠੀ, ਲਾਡੋ ਨੂੰ ਮੈਂ ਦੁੱਧ ਪਿਲਾਤਾ ਸੀ ਸਵੇਰੇ। ਬੈਠੀ ਜਾਗਦੀ ਆ, ਸੁੱਤੀ ਪਈ ਆ? ਲਾਡੋ ਜਾਗਦੀ ਹੋਈ ਆ। ਮਿੱਠੂ ਏ, ਲੁਸ਼ਨੀ, ਲੈ ਕੇ ਆਉਣੀ ਆ, ਲੈ ਕੇ ਆਉਣੀ ਆ, ਲੈ ਕੇ ਆਉਣੀ ਆ ਦੁੱਧ। ਮੈਂ ਭੁੱਲ ਗਈ, ਲੈ ਕੇ ਆਉਣੀ ਆ। ਤੇ ਹਾਲੇ ਆਪਣੇ ਗੋਹਾ ਚੱਕਣ ਵਾਲਾ ਪਿਆ। ਮੌਸਮ ਇਦਾਂ ਦਾ ਹੋ ਗਿਆ, ਵਧੀਆ ਹੋ ਗਿਆ ਮੌਸਮ। ਕਦੋਂ ਦੇ ਕਹੀ ਜਾਂਦੇ ਸੀਗੇ ਗਰਮੀ ਆ, ਗਰਮੀ ਆ। ਦੇਖੋ, ਆਪਣਾ ਝੋਨਾ ਹਾਲੇ ਹਰਾ ਪਿਆ, ਆਪਣਾ ਤਾਂ ਹੌਲੀ ਹੌਲੀ ਵੱਢ ਹੋਊਗਾ। ਠੰਡ ਹੋ ਗਈ, ਠੰਡ ਲੱਗਦੀ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਮਾਰਨਿੰਗ ਤੋਂ ਹੀ ਵਲੌਗ ਦੀ ਸ਼ੁਰੂਆਤ ਕਰ ਲਈ। ਮੈਂ ਕਿਹਾ ਤੁਹਾਨੂੰ ਮੌਸਮ ਦਿਖਾਦਾ। ਸਾਡੇ ਤਾਂ ਹੋ ਗਿਆ, ਠੰਡ ਹੋ ਗਈ, ਠੰਡ ਲੱਗਦੀ ਆ, ਮੈਨੂੰ ਤਾਂ ਲੱਗਦੀ ਆ। ਮੈਂ ਸਵੇਰੇ ਸਵੇਰੇ ਜਦੋਂ ਮੈਂ ਧਾਰ ਚੋਂਦੀ ਸੀ ਨਾ, ਮੈਂ ਉੱਠੀ, ਮੈਨੂੰ ਠੰਡ ਲੱਗੀ। ਮੈਨੂੰ ਕਹਿੰਦੇ ਕਦੇ ਤੂੰ ਗਰਮੀ ਨਾਲ ਮਰਦੀ ਆ, ਤੂੰ ਠੰਡ ਨਾਲ ਮਰਦੀ ਆ। ਮੈਂ ਕਿਹਾ ਮੈਂ ਤਾਂ ਹੁਣੇ ਕੋਟੀ ਕੱਢਣ ਵਾਲੀ ਹੋਈ ਪਈ ਆ, ਠੰਡ ਲੱਗਦੀ ਆ, ਬਹੁਤ ਠੰਡੀ ਹਵਾ ਚੱਲਦੀ ਆ। ਤੇ ਹੋਰ ਸੁਣਾਓ, ਕੀ ਹਾਲ ਚਾਲ ਨੇ? ਤੇ ਕਰਦੇ ਕੰਮ, ਪਹਿਲਾਂ ਤਾਂ ਆਪਾਂ ਖੁਸ਼ੀ ਨੂੰ ਦੁੱਧ ਪਿਲਾ ਦੇਵਾਂ ਮੈਂ, ਤੇ ਜੁਝਾਰ ਨੂੰ ਹਾਲੇ ਠਾਲਣਾ, ਪਰ ਉੱਠ ਖੜਿਆ। ਤੇ ਰਾਤ ਗੱਡੀ ਫੇਰ ਬਾਹਰੇ ਲੱਗ ਗਈ, ਰਾਤ ਨਿਆਣੇ ਹਨੇਰੇ ਹੋਇਆ ਏ।
ਅੱਜ ਆਪਣੇ ਇੱਕ ਬੁਗੜੀ ਦਾ ਬਰਥਡੇ ਆ, ਛੋਟੀ ਜਿਹੀ ਬੁਗੜੀ ਦਾ, ਹਨਾ ਮੁੰਡੇ, ਹਨਾ? Happy birthday to you, happy birthday to to ਯਾਰ ਵੀਰੇ ਉੱਠੋ। ਨਹੀਂ, ਬਰਥਡੇ ਜਹਾਰ ਦਾ ਨਹੀਂ ਹੈਗਾ, ਬਰਥਡੇ ਹਸਨ ਦਾ ਆ। ਤੇ ਕਿਵੇਂ ਪਿਆ? ਹੈਪੀ ਬਰਥਡੇ ਟੂ ਟੂ ਭਈਆ, ਹੈਪੀ ਬਰਥਡੇ ਭਈਆ। ਮੈਥ ਕਾ ਪੇਪਰ ਹੈ, ਉੱਠ ਜੋ ਰੇ। ਚਾਰੇ ਇੱਕ ਕੋਟੀ ਦੇ ਦੇ ਆਪਦੀ ਲਾਡੋ ਨੂੰ, ਇੱਕ ਹੁੱਡੀ ਦੇ ਦੇ ਆਪਦੀ ਉਹਨੂੰ ਹੈਪੀ ਨੂੰ।
ਦੇ ਦੇ ਦੇ।
ਦੇ ਦਾ ਪੂਰਾ ਤਿਆਰ ਆ ਇਹ, ਕਹਿੰਦਾ ਕਹਿੰਦਾ ਲੈ ਲਓ। ਮੈਂ ਕਿਹਾ ਵੀ ਸਾਨੂੰ ਕੋਟੀਆਂ ਦੇ ਦੇ, ਇੱਕ ਮੈਨੂੰ ਵੀ ਦੇ ਦੇਗਾ। ਇਹਦੀਆਂ ਬਹੁਤ ਸਾਰੀਆਂ ਹੁੱਡੀਆਂ ਪਈਆਂ ਨੇ। ਉਹ ਕੁਰਸੀ ਪਈ ਸਾਰਿਆਂ ਦੇ ਹੁੰਦੀ ਹੋਈ ਆ ਕੱਪੜਿਆਂ ਵਾਲੀ, ਸਾਡੇ ਵੀ ਹੁਣੇ ਹੋਈ ਆ, ਥੋੜੇ ਕੁ ਦਿਨ ਤੋਂ ਹੀ ਹੋਈ ਆ, ਪਹਿਲਾਂ ਨਹੀਂ ਸੀਗੀ। ਮੈਂ ਤਾਂ ਹਾਂ ਲਾ ਲਾ ਕੇ ਲਾ ਲਾ ਕੇ ਉਹਦੇ ਤੇ ਰੱਖ ਤੇ ਤੇ ਇਹ ਕੱਢਦੇ ਨੇ, ਇੱਕ ਕੱਢਦੇ ਨੇ ਤੇ ਉਹਦੀਆਂ ਦਾ ਖੋਲ ਦਿੰਦੇ ਨੇ। ਉਹ ਖੁਸ਼ੀ ਰਾਟ ਪਾਇਆ ਪਿਆ। ਪਹਿਲਾਂ ਤੇਰਾ ਦੁੱਧ ਠੰਡਾ ਹੋਣਾ ਪਾ ਜੰਨੀ, ਮੈਂ ਖੁਸ਼ੀ ਨੂੰ ਪਿਲਾ ਕੇ ਆਈ, ਠੀਕ ਆ? ਤੂੰ ਉਹਨੇ ਉੱਠ ਖੜ, ਫਰੈਸ਼ ਹੋ ਜਾ, ਆਪਦੀ ਛੁੱਗੀ ਛੁੱਗੀ ਧੋ ਲੈ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ? ਤੇ ਅੱਜ ਆਪਾਂ ਦੇਖਦੇ ਆ, ਮੌਸਮ ਠੰਡਾ ਠੰਡਾ ਕਰਦੇ ਸੀਗੇ, ਤੈਨੂੰ ਲਾਏ ਦਈਏ ਮੰਜਾ ਨਾਲ, ਹੋਰ ਨਾ ਜਾ ਡਿੱਗ ਜੇ। ਹਾਏ, ਉਹਨੇ ਵੱਧ ਰਾਟ ਪਾਤਾ, ਮੇਰੀ ਆਵਾਜ਼ ਸੁਣ ਕੇ ਤਾਂ ਵੱਧ ਰਾਟ ਪਾ ਦਿੰਦਾ। ਤੇ ਕੀ ਕਹਿੰਦੇ ਸੀ ਮੈਂ? ਮਾਂ ਬਹੁਤ ਦਿਨ ਦੇ ਆਪਾਂ ਠੰਡ ਠੰਡ ਕਰਦੇ ਸੀ, ਰੱਬ ਨੇ ਠੰਡ ਕਰਤੀ ਤੇ ਹੁਣ ਆਪਾਂ ਠੰਡ ਦਾ ਫਾਇਦਾ ਲੈ ਲਈਏ। ਕੁਛ ਤਾਂ ਕਰਾਂਗੇ ਅੱਜ ਕੋਈ ਕੰਮ ਤਾਂ, ਤੇ ਦੇਖਦੇ ਆਂ। ਓਹ ਉੱਠਦੇ ਸਾਰੇ ਛਿੱਕਾਂ। ਚਲੋ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ ਤੇ ਬਲੌਗ ਨੂੰ ਫੁੱਲ ਵਾਚ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਐਂਡ ਕਮੈਂਟ ਬਾਕਸ ਕਰਿਓ, ਠੀਕ ਹੈ ਜੀ? ਕਮੈਂਟ ਕਰਿਓ, ਕਮੈਂਟ ਬਾਕਸ 'ਚ ਜਾ ਕੇ ਕਮੈਂਟਸ ਕਰਿਓ, ਠੀਕ ਹੈ ਜੀ? ਤੇ ਮੈਨੂੰ ਇੱਕ ਭੈਣ ਪੁੱਛਦੇ ਸੀ ਕਿ ਵੀ ਤੁਹਾਡੇ ਏਅਰਿੰਗਸ ਕਿੰਨੇ ਦੇ ਆਏ ਨੇ, ਇਹ ਵੀ ਤੁਹਾਨੂੰ ਦੱਸੂਗੀ ਤੇ ਸੂਟ ਵੀ ਦਿਖਾਉਂਗੀ, ਸਾਰਾ ਕੁਝ ਦਿਖਾਉਂਗੀ ਭੈਣੇ, ਸਬਰ ਰੱਖੋ ਬਸ, ਠੀਕ ਹੈ ਜੀ? ਤੇ ਜੁੜੇ ਰਹੋ। ਪਹਿਲਾਂ ਤਾਂ ਮੈਂ ਖੁਸ਼ੀ ਨੂੰ ਦੁੱਧ ਪਿਲਾ ਕੇ ਆਉਣੀ ਆ, ਕੇ ਮਿਲਦੀ ਆ ਤੁਹਾਨੂੰ, ਠੀਕ ਹੈ ਜੀ? ਉਹ ਦੁੱਧ ਉਹ ਪਿਆ ਕੈਨੀ ਚ, ਉਹਨੂੰ ਪਿਲਾਇਆ ਮੈਂ ਜਵਾਕ ਨੂੰ ਦੁੱਧ।
ਮੇਰਾ ਫੋਨ ਕਿੱਥੇ ਹੈ?
ਤੇ ਇੱਥੇ ਮੈਂ ਤੇਲ ਚੋਣ ਵਾਸਤੇ ਖੜੀ ਸੀਗੀ, ਤੁਸੀਂ ਦੇਖ ਸਕਦੇ ਹੋ। ਤੇ ਤੇਲ ਆਪਾਂ ਚੋਣਾ ਆ, ਆਪਾਂ ਕੀ ਲਿਆਂਦਾ ਆ ਤੁਸੀਂ ਹੁਣੇ ਦੇਖ ਲੈਣਾ, ਬਸ ਕੁਛ ਸਕਿੰਟ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਆ ਵੀ ਆਪਣੇ ਘਰੇ ਕੀ ਆਇਆ, ਨਿਊ ਸਾਧਨ ਆਇਆ ਆ ਨਵਾਂ, ਆਪਾਂ ਨੇ ਨਵਾਂ ਸਾਧਨ ਲਿਆਂਦਾ ਆ।
ਤੇ ਸਾਰੇ ਜਾਣੇ ਵਧਾਈਆਂ ਦਿਓ। ਤੇ ਜਿਵੇਂ ਕਹਿੰਦੇ ਲੋਹਾ ਕਰਮਾਂ ਵਾਲਾ ਹੋਵੇ, ਵਾਹਿਗੁਰੂ ਸੱਚੇ ਪਾਤਸ਼ਾਹ ਲੋਹਾ ਕਰਮਾਂ ਵਾਲਾ ਹੋਵੇ, ਰੈਣੀ ਲਿਆ ਦੇਵੇ। ਤੇ ਨਵਾਂ ਮੋਟਰਸਾਈਕਲ ਲਿਆਂਦਾ ਏ ਆਪਾਂ ਨੇ, ਤੇ ਸਾਰੇ ਜਾਣਿਆਂ ਨੇ ਵਧਾਈਆਂ ਦੇਣੀਆਂ ਨੇ, ਸਾਰੇ ਜਾਣਿਆਂ ਨੇ, ਜਿੱਦਾਂ ਲਾਡੋ ਦੀਆਂ ਦਿੱਤੀਆਂ, ਖੁਸ਼ੀ ਦੀਆਂ ਦਿੱਤੀਆਂ ਨੇ, ਤੇ ਹੁਣ ਇਹਦੀਆਂ ਵੀ ਦਿਓ ਤੇ ਬਹੁਤ ਸਾਰੀਆਂ ਵਧਾਈਆਂ ਦਿਓ। ਤੇ ਇੰਨਾ ਜ਼ਿਆਦਾ ਨਿਆਣਿਆਂ ਨੂੰ ਚਾਅ ਆ ਨਾ, ਬਹੁਤ ਜ਼ਿਆਦਾ। ਇਹ ਆ ਤਾਂ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਗਿਆ ਸੀ ਤੇ ਬਟ ਘਰੇ ਅੱਜ ਲਿਆਂਦਾ ਏ ਆਪਾਂ ਨੇ। ਤੇ ਦਿਨ ਹੈਗਾ ਸੀਗਾ ਸੰਡੇ ਦਾ ਤੇ ਤਰੀਕ ਸ਼ਾਇਦ ਸੀਗੀ ਕੱਲ੍ਹ ਪੰਜ। ਤੇ ਇੱਥੇ ਸਾਰੇ ਜਾਣੇ ਬਹੁਤ ਖੁਸ਼ ਸੀਗੇ। ਮੈਂ ਤਾਂ ਆਪਣਾ ਕੰਮ ਲੱਗੀ ਹੋਈ ਸੀਗੀ ਹੈ ਨਾ, ਮੈਂ ਸਫਾਈਆਂ ਕਰਨ ਲੱਗੀ ਹੋਈ ਸੀ ਤੇ ਬੱਚੇ ਮੋਟਰਸਾਈਕਲ ਲੈ ਕੇ ਆ ਗਏ। ਤੇ ਇੱਥੇ ਫਿਰ ਇਹਨਾਂ ਨੇ ਬਸ ਗੇੜੇ 'ਤੇ ਗੇੜਾ ਲਾਇਆ। ਤੇ ਤੁਹਾਨੂੰ ਪਤਾ ਹੀ ਆ ਵੀ ਨਵਾਂ ਮੋਟਰਸਾਈਕਲ ਆ ਜਾਵੇ ਫਿਰ ਇਹ ਖੜਨ ਥੋੜ੍ਹੀ ਦੇਣਗੇ। ਨਾਲੇ ਇਹ ਜਿਵੇਂ ਕਹਿੰਦੇ ਇਹਨਾਂ ਨੂੰ ਇਹਨਾਂ ਨੂੰ ਤਾਂ ਜਿਵੇਂ ਕਹਿੰਦੇ ਜਹਾਜ਼ ਦੇ ਦੇ ਉਹ ਨਾ ਖੜਾਉਣ, ਇਹ ਉਹਨੂੰ ਵੀ ਸਟਾਰਟ ਕਰਕੇ ਉਡਾਉਣ ਦੀ ਕੋਸ਼ਿਸ਼ ਕਰਨਗੇ ਹੈ ਨਾ। ਤੇ ਪਰਮ ਨੂੰ ਬਹੁਤ ਚਾਅ ਸੀਗਾ ਤੇ ਜਿਹਨੇ ਲਿਆ ਵਿਚਾਰੇ ਨੂੰ ਉਹਨੂੰ ਚਲਾਉਣ ਨਹੀਂ ਦਿੰਦੇ ਹੈਗੇ। ਤੇ ਕਿਹਨੇ ਲਿਆਇਆ ਇਹ ਮੋਟਰਸਾਈਕਲ ਉਹ ਵੀ ਤੁਹਾਨੂੰ ਪਤਾ ਲੱਗ ਜਾਣਾ। ਤੇ ਹੁਣ ਤੁਸੀਂ ਕਹੋਗੇ ਤੇਲ ਚੋ ਕੇ ਚੋਇਆ ਅੰਦਰ ਵਾੜਿਆ। ਤੇ ਮੈਂ ਹਮੇਸ਼ਾ ਹੀ ਚਾਅ ਕਰਦੀ ਹਾਂ ਜੇ ਜੋ ਵੀ ਕੋਈ ਨਵੀਂ ਚੀਜ਼ ਲੈਂਦਾ ਆ, ਚਾਹੇ ਉਹ ਅਸੀਂ ਲਈਏ ਤੇ ਚਾਹੇ ਮੇਰੇ ਭਾਣਜਾ ਲਵੇ, ਚਾਹੇ ਕੋਈ ਵੀ ਲਵੇ ਹੈ ਨਾ, ਮੈਨੂੰ ਚਾਅ ਨਵੀਂ ਚੀਜ਼ ਦਾ ਬਹੁਤ ਸਾਰਾ ਚਾਅ ਹੁੰਦਾ ਹੀ ਆ ਤੇ ਚਾਅ ਕਰਨਾ ਵੀ ਚਾਹੀਦਾ। ਜੇ ਅੱਜ ਆਪਾਂ ਕਰਾਂਗੇ ਤਾਂ ਆਪਣਾ ਕੋਈ ਕਰਦਾ ਆ, ਠੀਕ ਹੈ ਜੀ। ਤੇ ਇਹ ਨਾ ਹੋਵੇ ਵੀ ਆਪਣੇ ਘਰੇ ਕੋਈ ਨਵਾਂ ਸਾਧਨ ਆਵੇ ਤੇ ਆਪਾਂ ਉਹਨੂੰ ਅਗਲੇ ਨੂੰ ਵਧਾਈਆਂ ਦੇਣੀਆਂ ਵੀ ਕਹਿ ਦਈਏ ਵੀ ਮੈਂ ਤਾਂ ਜੀ ਭੁੱਲ ਗਿਆ ਵਧਾਈਆਂ ਦੇਣੀਆਂ, ਮੈਨੂੰ ਤਾਂ ਜੀ ਯਾਦ ਹੀ ਨਹੀਂ ਰਿਹਾ, ਮੈਨੂੰ ਤਾਂ ਵੀ ਆਪਾਂ ਨੂੰ ਇੰਨਾ ਤਾਂ ਪਤਾ ਵੀ ਅਗਲਾ ਕਿਹੜੀ ਚੀਜ਼ 'ਤੇ ਆਇਆ, ਉਹ ਤਾਂ ਆਪਾਂ ਨੂੰ ਦਿਖਦਾ ਹੀ ਆ ਹੈ ਨਾ। ਤੇ ਇੱਥੇ ਖੜ੍ਹੇ ਸੀਗੇ ਮੋਟਰਸਾਈਕਲ, ਤੁਸੀਂ ਵੀ ਵਧਾਈਆਂ ਦੇਵੋ।
ਦਿੱਲੀ ਗਿਆ ਸੀ, ਉਦੋਂ ਅੱਗੇ ਪਿੱਛੇ ਨਹੀਂ ਸੀ ਗਿਆ। ਲਓ ਭਾਈ, ਸਾਰੇ ਜਣੇ ਵਧਾਈਆਂ ਦੇਵੋ ਸਾਡੇ ਬੱਚਿਆਂ ਨੂੰ। ਸਾਡੇ ਬੱਚਿਆਂ ਨੇ ਗੱਡੀਆਂ ਲੈ ਲੀਆਂ। ਹਨੀ, ਤੈਨੂੰ ਬਹੁਤ ਬਹੁਤ ਵਧਾਈਆਂ। ਪਵਨ, ਤੈਨੂੰ ਡਬਲ ਟ੍ਰਿਪਲ। ਰੱਬ ਤੁਹਾਨੂੰ ਛੇਤੀ ਛੇਤੀ ਡਿਫੈਂਡਰ ਵਾਲੇ ਕਰ ਦੇਵੇ।
ਹਾਏ ਓਏ ਮਾਸੀ, ਆ ਗੱਲ ਕਹਿੰਦੀ ਨਾ ਮਾਸੀ।
ਜਲਦੀ ਤੋਂ ਜਲਦੀ ਡਿਫੈਂਡਰ ਦੇ ਮਾਲਕ। ਡਿਫੈਂਡ
ਓਏ ਛੋਟੇ ਬੱਚੇ, ਚਲੋ ਪਰੇ।
ਬੇ ਚਲਾ ਲੈਣ ਦੋ, ਫੇਰ ਕੀ ਹੋ ਗਿਆ ਉਹਨੂੰ? ਘੂਰ ਕੇ ਪਿੱਛੇ ਕਰਤਾ, ਘੂਰ ਕੇ, ਘੂਰ ਕੇ। ਆ ਨਾ ਛੱਡ ਜਾ।
ਮੈਂ ਪੂਰਾ ਰੋਕਣੀ ਨਹੀਂ।
ਹਾਂ, ਉੱਪਰ ਉੱਪਰ ਲੈ ਕੇ ਪੈ ਜਾ ਉੱਪਰ, ਹਾਂ, ਉੱਪਰ ਲੈ ਕੇ ਪੈ ਜਾ।
ਕੰਬਲ ਲੈਣ ਦੀ ਲੋੜ ਨਹੀਂ ਪੈਣੀ। ਓਏ।
ਚਲੋ ਫੋਨ ਦੇ।
ਫੋਨ ਤੇ ਮੰਮੀ।
ਫੋਨ ਫੜ ਕੇ ਲੈ ਕੇ ਆਉਣਾ ਪੈਣਾ ਪੁੱਤ।
ਫੜੋ ਫੜੋ ਫੜੋ। ਆ ਲੈ।
ਇੱਕਣਾ ਇੱਕਣਾ ਪਾਓ, ਇੱਥੇ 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 ਤੱਕ ਪਾਓ।
ਕੀ ਹੋ ਗਿਆ ਮੰਮੀ?
ਇੱਥੇ ਥੋੜੀ ਜਿਹੀ ਸਿਉਂਕ ਆ, ਸਲਾਬ ਆਉਣ।
ਇਹ ਕੀ ਪਾ ਰਹੇ ਹੋ?
ਇਹ ਹੈਗੀ ਆ ਡੀਡੀਟੀ। ਮੈਂ ਕਿਹਾ ਇੱਧਰ ਨੂੰ ਨਹੀਂ ਆਊ ਵੀ ਆਪਾਂ ਨੇ ਲਾਲ ਹਿੱਟ ਮਾਰਨੀ।
ਕਿੱਥੇ ਆ? ਇਧਰੋਂ ਦਿਖਾਈ।
ਆਹ ਦੇ ਲਾਗੇ ਆਹ ਦੇਖੋ, ਆ ਜਿਹੜੀ ਆਹ ਲੀਕ ਜੀ ਜਾਂਦੀ ਆ ਹੈਗੀ ਤੇ ਮਿੱਟੀ ਜੀ ਹੋਈ ਆ, ਮਿੱਟੀ ਦੇ ਵਿੱਚ ਕੀ ਪਤਾ ਹੋਵੇ ਨਾ ਹੋਵੇ, ਆਪਾਂ ਨੂੰ ਨਹੀਂ ਪਤਾ। ਅਸੀਂ ਇੱਥੇ ਟਾਈਲਾਂ ਨਹੀਂ ਲਾਈਆਂ, ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਟਾਈਲਾਂ ਲਵਾ ਦਿਓ, ਲਵਾ ਦਈਏ। ਆਹ ਸਲਾਬ ਆ ਗਈ ਆ ਦੇਖੋ।
ਲਵਾ।
ਮੈਂ ਬੈਠੀ ਆ ਪਰਛੱਤੀ ਤੇ, ਤੇ ਪਰਛੱਤੀ ਤੇ ਬੈਠੀ ਆ ਮੈਂ। ਤੁਸੀਂ ਆਹ ਦੱਸਿਓ ਵੀ ਇਹ ਕਿੰਨਾ ਕਿੰਨਾ ਦੇ ਘਰੇ ਆ? ਇਹ ਤੁਹਾਡੀ ਦਾਦੀ ਦੀ ਨਿਸ਼ਾਨੀ ਹੈ ਕਿ ਤੁਹਾਡੀ ਮੰਮੀ ਦੀ ਨਿਸ਼ਾਨੀ ਹੈ?
ਇਹ ਮੇਰੀ ਦਾਦੀ
ਮੈਨੂੰ ਨਹੀਂ ਪਤਾ ਜੀ,
ਪਰਮ
ਮੇਰੀ ਦਾਦੀ ਦੀ ਮੰਮੀ ਦੇ ਡੈਡੀ ਦੇ ਮੰਮੀ।
ਮੈਂ ਤੇ ਜਨਮ ਤੋਂ ਪਹਿਲਾਂ।
ਇਹ ਦਾ ਇਹਨਾਂ ਦੀ ਦਾਦੀ ਦੀ ਉਹ ਨਿਸ਼ਾਨੀ ਹੋਣੀ ਆ।
ਆ ਦਾਦੂ ਚਾਹੀੂ, ਦਾਦੂ ਚਾਹੀੂ ਇਹਨਾਂ ਨੂੰ।
ਇਹਦੇ ਦਾਦੂ ਚ ਮੇਰੀ ਮੰਮੀ ਦੇ ਆਈ ਹੋਈ ਸੀਗੀ ਵਿਆਹ 'ਚ। ਇਹ ਇਹਦੇ ਵਿੱਚ ਅੱਗੇ ਉਹ ਰੱਖਦੇ ਹੁੰਦੇ ਸੀ। ਆਹ ਮੇਰੀ ਮੰਮੀ ਦੀ ਨਿਸ਼ਾਨੀ ਹੈ, ਇਹ ਮੇਰੀ ਮੰਮੀ ਹਜੂਰ ਸਾਹਿਬ ਗਏ ਸੀਗੇ, ਉੱਥੋਂ ਲੈ ਕੇ ਆਏ। ਠੀਕ ਆ। ਤੇ ਆਹ ਭਾਈ ਇਹਨਾਂ ਦੇ ਕੀ ਕਹਿ ਸਕਦੇ ਪਤੀਲਾ ਸਾਗ ਵਾਲਾ, ਇਹਦੇ ਵਿੱਚ ਮੈਂ ਤਾਂ ਕਦੇ ਸਾਗ ਨਹੀਂ ਬਣਾਇਆ ਹੈਗਾ। ਠੀਕ ਆ। ਆਹ ਜ਼ਰੂਰ ਦੱਸਿਓ ਮੈਨੂੰ, ਇਹਨੂੰ ਇਹਨੂੰ ਕੀ ਕਹਿੰਦੇ ਹੁੰਦੇ ਸੀ ਅੱਗੇ?
ਮਾਰਦੇ ਡੈਡੀ ਖੁੱਲੇ ਦਿਲ ਨਾਲ ਕੀ ਹੁੰਦਾ।
ਇਹਨੇ ਤਾਂ ਕੀ ਦੱਸਣਾ ਹੁਣ, ਤੁਸੀਂ ਦੱਸਿਓ, ਮੈਨੂੰ ਨਹੀਂ ਪਤਾ, ਮੈਨੂੰ ਵੀ ਭੁੱਲ ਗਿਆ ਵੀ ਇਹਨੂੰ ਕੀ ਕਹਿੰਦੇ ਹੁੰਦੇ ਸੀਗੇ।
ਆਹ ਦੇ ਫਿਰਦੀ।
ਜਿਉਂਦੀ ਆਹ ਦੇ ਸਿਉਂਕ ਨਿਕਲਿਆ ਹੀ। ਤੇ ਭਾਂਡੇ ਕਾਫੀ ਸਾਰੇ ਨੇ ਇੱਥੇ ਥੋੜੇ ਥੋੜੇ।
ਮਾਰਦੇ ਖੁੱਲੇ ਦਿਲ ਨਾਲ।
ਲੱਗਦਾ ਦਿਲ ਨਾਲ ਹੋਰ ਵੀ ਦਿਲ ਬਥੇਰੇ ਨੇ।
ਕੀ
ਤਾਂ ਹੋਰ ਕਿਹਨੂੰ ਦਿੱਤੇ ਹੋਏ ਦਿਲ?
ਕਹਿੰਦੇ ਹੋਰ ਵੀ ਦਿਲ ਬਥੇਰੇ ਨੇ। ਆ ਦੇਖੋ, ਕਹਿੰਦੇ ਹੋਰ ਵੀ ਦਿਲ ਬਥੇਰੇ ਨੇ। ਕਰ ਲੋ ਸਫਾਈਆਂ। ਮੈਨੂੰ ਇੱਥੇ ਹੁਣ ਬਿਠਾ ਕੇ ਕੱਲੀ ਨੂੰ ਸਾਰੇ ਭੱਜ ਗਏ। ਮੈਂ ਹਾਕਾ ਮਾਰ ਕੇ ਸੱਦਿਆ, ਮੈਨੂੰ ਇੱਥੇ ਟੰਗ ਕੇ ਤੁਸੀਂ ਕਿੱਧਰ ਚਲੇ ਗਏ?
ਉਹ ਸਾਡੀ ਬ੍ਰੇਕ ਹੋ ਗਈ ਸੀ।
ਲੱਗਦੇ ਬ੍ਰੇਕ ਦੇ ਮੇਰਾ ਸਾਹ ਘੁੱਟਦਾ।
ਆਹ ਦੇ ਫਿਰਦੀ, ਮਾਰਦੇ ਖੁੱਲੇ ਦਿਲ ਨਾਲ ਹੋ ਜਾ।
ਪਰ ਮੈਂ ਐ ਕਰ, ਬਾਹਰੋਂ ਤਸਲਾ ਲੈ ਕੇ ਆ, ਇੱਕ ਕੂੜਾ ਚੱਕਣਾ ਲੈ ਕੇ ਆ।
ਤਸਲਾ ਗਿਆ ਕਰਨਾ ਕੂੜੇ ਚੱਕਣੇ ਨਾਲ ਸਹੀ ਰਹਿਣਾ।
ਕੂੜੇ ਚੱਕਣੇ ਨਾਲ ਨਹੀਂ ਜਾਣਾ, ਤਸਲਾ ਲਿਆ ਦੇ,
ਕਿੱਡੀ ਗੜੀ ਗੱਲ।
ਲਿਆ ਦੇ ਇੱਕ ਝਾੜੂ ਲਿਆ ਦੇ, ਘਸਿਆ ਜਾ ਘਸਿਆ ਜਾ ਝਾੜੂ।
ਰੁਕ ਜਾ ਭਰਾਵਾ, ਤੇਰੇ ਹੋਰ ਕਾਹਲੀ ਪੈ ਜਾਂਦੀ ਹੈ ਤੈਨੂੰ।
ਚਲੋ ਜੀ, ਆਪਾਂ ਬਾਅਦ ਚ ਮਿਲਦੇ ਆ, ਕਰ ਲਈਏ ਇੱਥੇ ਸਫਾਈ। ਲੱਗੇ ਸੀਗੇ ਸਫਾਈਆਂ ਕਰਨ, ਇੱਥੇ ਤਾਂ ਹੋਰ ਗਜੱਬ ਪੈ ਜਾਂਦਾ ਤੇ ਮੈਨੂੰ ਸਾਹ ਬੰਦ ਹੁੰਦਾ ਇੱਥੇ। ਹਾਏ ਹਾਏ, ਥੱਲੇ ਬਹੁਤ ਖਲਾਰਾ ਪੈ ਗਿਆ, ਬਹੁਤ ਹੀ ਜ਼ਿਆਦਾ। ਦਿਖਾ ਦੇ ਪਰਮ, ਝਾਤ ਮਰਾ ਦੇ,
ਚਾਹ
ਝਾਤ ਮਰਾ ਦੇ।
ਬੰਦ ਕਰਤੀ। ਲੋ ਵੀ ਦੇਖ ਲਓ ਕਿੰਨਾ ਸਮਾਨ ਹੀ ਸਮਾਨਾ ਪਿਆ, ਪੱਲੜ ਪੁੱਲੜ, ਕੁਰਸੀਆਂ, ਕੁੱਕਰ, ਪਤਾ ਨਹੀਂ ਕੀ ਕੀ ਕੁਛ ਆ। ਨਾ ਕੰਘੇ ਦਾ ਕੀ ਹਾਲ ਹੋਇਆ ਪਿਆ।
ਬੈਗ ਬੂਗ ਦੇਖ ਸਕਦੇ ਹੋ ਤੁਸੀਂ। ਅੱਜ ਹਜ਼ਾਰ ਦੀਆਂ ਚੱਪਲਾਂ, ਕੱਪੜੇ ਪਏ ਨੇ, ਬਾਕੀ ਸਾਰਾ ਕਬਾੜ ਆ।
ਲਓ ਜੀ, ਸਾਢੇ ਪੰਜ ਹੋ ਗਏ, ਚਾਹ ਪੀ ਕੇ ਕੜੇ ਜੇ ਹੋ ਕੇ ਹੁਣ ਚੱਲੀਏ ਧਾਰਾਂ ਚੋਣ। ਹਾਲੇ ਮੂੰਹ ਨਹੀਂ ਸਿਰ ਨਹੀਂ ਲੱਗਦੇ ਦੀਵਾਲੀਆਂ ਦੀ ਸਫਾਈਆਂ ਦੇ, ਸੁੱਧ ਬੁੱਧ ਵੀ ਖੋ ਜਾਂਦੀ ਆ ਵਾਧੂ ਐਵੇਂ। ਹਾਏ ਹਾਏ, ਵਧੀਆ ਨੇ ਜਿਹੜੇ ਲੋਕ ਪੇਂਟ ਕਰਵਾ ਦਿੰਦੇ ਆ ਹਨਾ, ਉਹਨਾਂ ਨੂੰ ਆਪ ਨੂੰ ਭੈਣਾਂ ਨੂੰ ਸਫਾਈਆਂ ਤਾਂ ਨਹੀਂ ਕਰਨੀਆਂ ਪੈਂਦੀਆਂ। ਇਹ ਡੈਡੀ ਪਤਾ ਕੀ ਕਹਿੰਦੇ, ਕਹਿੰਦੇ ਦੀਵਾਲੀ ਗਾਹਾਂ ਹੋਣੀ ਚਾਹੀਦੀ ਆ, ਜਿਸ ਟਾਈਮ ਲੋਹੜੀ ਹੁੰਦੀ ਆ ਉਸ ਟਾਈਮ ਦੀਵਾਲੀ ਹੋਣੀ ਚਾਹੀਦੀ ਆ। ਠੰਡ 'ਚ ਮਾ ਫਿਰ ਠੰਡ 'ਚ ਸਫਾਈ ਨਹੀਂ ਹੋਣੀ ਹੈਗੀ। ਵੀ ਹੁਣ ਆਹ ਦੇਖ ਲਓ, ਮੈਂ ਤੁਹਾਨੂੰ ਕਿਹਾ ਨਹੀਂ ਸੀ ਵੀ ਇਦਾਂ ਦਾ ਮੌਸਮ ਚਾਹੀਦਾ ਵੀ ਅੰਦਰ ਬਿਨਾਂ ਪੱਖੇ ਤੋਂ ਕੰਮ ਹੋ ਜਾਵੇ ਤੇ ਬਾਹਰ ਸਮਾਨ ਨੂੰ ਧੁੱਪ ਲੱਗ ਜਾਵੇ। ਹੋ ਗਿਆ ਕਿ ਨਾ ਉਦਾਂ ਦਾ ਮੌਸਮ? ਤੁਸੀਂ ਦੱਸੋ। ਪਟਾਕੇ ਨਾ ਬਾਜ਼ਾਰ ਟਾਈਮ, ਤੇਰੇ ਪਟਾਕਿਆਂ ਨਾਲ ਮੇਰਾ ਫੋਨ ਖਰਾਬ ਹੋ ਗਿਆ।
ਹਾਂ, ਫਿਰ ਠੀਕ ਕਰਾ ਲੈ।
ਚਲੋ ਧਾਰ ਚੋਈਏ ਫਟਾਫਟ। ਆਹ ਤੇ ਆ ਗਿਆ, ਆ ਲੈ ਚੱਕ ਜਾ ਰੇ। ਤੇ ਕੌਣ ਕੌਣ ਲੱਗ ਗਿਆ ਸਫਾਈਆਂ ਕਰਨ, ਜ਼ਰੂਰ ਦੱਸਿਓ। ਸਾਡਾ ਤੁਹਾਨੂੰ ਪਤਾ ਹੀ ਆ, ਅਸੀਂ ਤਾਂ ਸਮਝ ਲੈ ਇਸ ਹਿਸਾਬ ਨਾਲ ਤਾਂ ਵੀਹ ਕੁ ਦਿਨ ਹੋ ਗਏ ਲੱਗਿਆ ਨੂੰ ਹਨਾ, ਕਿਚਨ ਨੂੰ ਲੱਗੇ ਹੋਏ ਸੀਗੇ। ਥੋੜੀ ਜਿਹੀ ਉੱਤੇ ਹੋਰ ਮਿੱਟੀ ਜਿਹੀ ਨਿਕਲੀ ਆ, ਸਿਉਂਕ ਦੇ ਦੋ ਕੁ ਦਾਣੇ ਜਿਹੇ ਸੀਗੇ ਤੇ ਉਹਦੇ ਤੇ ਆਪਾਂ ਦਵਾਈ ਲਾਤੀ। ਤੇ ਜਦੋਂ ਸਲਾਬ ਆ ਜਾਂਦੀ ਹੁੰਦੀ ਆ ਤੇ ਲੱਕੜ ਦਾ ਫਿਰ ਥੋੜਾ ਜਿਹਾ ਹੁੰਦਾ ਹੀ ਆ। ਵੈਸੇ ਲੱਕੜ ਉਹ ਵੀ ਠੀਕ ਆ ਆਪਣੀ, ਤੇ ਰਸੋਈ ਵਾਲੀ ਲੱਕੜ ਤਾਂ ਜਮਾ ਹੀ ਜਮਾ ਠੀਕ ਆ, ਉਹਨੂੰ ਤਾਂ ਕੁਝ ਹੋਇਆ ਨਹੀਂ ਹੋਇਆ। ਉਹ ਤਾਂ ਮੈਂ ਵੈਸੇ ਵੀ ਖੁੱਲੀ ਛੱਡੀ ਹੋਈ ਆ ਹਨਾ, ਤੇ ਕੁਛ ਨਹੀਂ ਹੋਇਆ ਹੋਇਆ ਉਹਨੂੰ ਸਾਰੀ। ਉਹ ਉਹ ਵੀ ਦੇਖਾਂਗੇ ਹੁਣ ਆਪਾਂ, ਉਹ ਵੀ ਸਾਰੇ ਸਾਫ਼ ਕਰਕੇ ਡਰਾਅ ਵਿੱਚ ਪਾ ਦਈਏ। ਤੇ ਹੁਣ ਧਾਰਾਂ ਚੋਲੀਏ। ਕਿੱਥੇ ਨੇ ਖੁਸ਼ੀ ਤੇ ਲਾਡੋ?
ਖੁਸ਼ੀ ਹਾਕਾਂ ਮਾਰਦਾ।
ਖੁਸ਼ੀ ਓਏ, ਖੁਸ਼ੀਆ, ਲਾਡੋ, ਲਾਡੋ, ਲਾਡੋ ਸੁੱਤੀ ਉੱਠਿਆ, ਉਹਨੂੰ ਪਤਾ ਹੀ ਲੱਗਦਾ। ਖੁਸ਼ੀ ਨੂੰ ਮੈਂ ਨਹੀਂ ਦਿੰਦੀ ਹੋਣੀ। ਚੱਲ ਬੈਠੀ ਇੱਧਰ ਲੈ, ਪਰ ਮੈਨੂੰ ਪਾ ਅਨਮੋਲ ਨੂੰ ਟੋਕਰੇ 'ਚ ਪਾ ਕੇ ਪੱਠੇ ਰੱਖ ਦੇ, ਮੈਂ ਧਾਰ ਚੋਵਾਂ। ਅਨਮੋਲ ਮੈਂ ਬਾਹਰ ਕਢਾ ਲਈ, ਉਹ ਪਾ ਨਵੇਂ ਵਾਲੇ ਮਿਕਸ ਕਰਕੇ ਪਾ ਲਾ।
ਆਪ ਆ ਪਾਉਣੀ ਆ ਨਵੇਂ ਪਾਉਣੀ ਨਵੇਂ।
ਨਹੀਂ ਟੋਕਰਾ ਨਾ ਚਾਹੀਦਾ ਵੀ ਉਹ। ਤੁਸੀਂ ਤਸਲਾ ਲੈ ਲਿਓ, ਤਸਲਾ ਮੈਂ ਮਾਂਜ ਕੇ ਰੱਖਤਾ ਉਹ ਪਿਆ ਆ, ਨਵਾਂ ਤਸਲਾ ਲਿਆ ਹਜ਼ਾਰ ਉਰੇ।
ਅੱਛਾ ਜੀ, ਅੱਛਾ।
ਤਾਂ ਧਾਰਾਂ ਚੋਈਏ, ਧਾਰਾਂ ਚੋ ਕੇ ਨਹਾਈਏ,
ਉਹ ਉਹਦੇ ਬਾਜ ਕਿਵੇਂ ਹੋਈ ਆ, ਉਹਨੇ ਪਾਣੀ ਨਹੀਂ ਪੀਤਾ।
ਫੇਰ ਪਾਣੀ ਪੀ ਲਵੇ। ਅੱਜ ਮੈਨੂੰ ਵੀ ਲੱਗਿਆ ਵੀ ਜਿਵੇਂ ਵੀ ਉਹਦੀਆਂ ਰਗਾਂ ਦੀਆਂ ਬੈਠੀਆਂ ਪਈਆਂ ਨੇ, ਪਤਾ ਨਹੀਂ ਕੀ ਹੋ ਗਿਆ। ਤੇ ਭੈਣ ਪੁੱਛਦੇ ਸੀ ਏਅਰਿੰਗਸ ਕਿੰਨੇ ਦੇ ਆ, ਇਹ ਕਿ ਤੁਸੀਂ ਗੈਸ ਲਾਓ ਵੀ ਕਿੰਨੇ ਦੇ ਹੋ ਸਕਦੇ ਨੇ ਮੇਰੇ ਏਅਰਿੰਗਸ, ਤੇ ਡਿਜ਼ਾਈਨ ਦੱਸਿਓ ਕਿੱਦਾਂ ਦਾ। ਮੈਨੂੰ ਬਹੁਤ ਪਸੰਦ ਆਇਆ, ਬਹੁਤ ਹੀ ਜ਼ਿਆਦਾ।
ਕੱਲ ਮੇਰੇ ਡੈਡੀ ਨੇ ਗਿਫਟ ਕੀਤੇ ਮੰਮੀ।
ਮੈਨੂੰ ਹਰੇਕ ਸਾਲ ਗਿਫਟ ਮਿਲਦਾ ਭੈਣੇ। ਤੁਸੀਂ ਵੀ ਮਨ ਖੁਸ਼ ਹੋ ਕੇ ਕੰਮ ਕਰਿਆ ਕਰੋ ਤੇ ਘਰ ਵਾਲੇ ਨਾਲ ਕਦੇ ਨਾ ਲੜਿਆ ਕਰੋ। ਕਦੇ ਨਹੀਂ ਲੜਦੀ ਮੈਂ।
ਜੋ ਕਿ ਮੰਮੀ ਸਾਡੀ ਦੰਦਾਂ ਦੰਦਾਂ ਕਰਕੇ ਲੜਦੀ ਆ।
ਮੈਂ ਪਾਠ ਸ਼ਾਂਤੀ ਦਾ ਤੇਰੇ ਨਾਲ ਲੜਿਆ ਵਾਹਿਗੁਰੂ ਕਰਕੇ। ਮੈਂ ਅੱਜ ਪਵਨ ਨੂੰ ਕਿਹਾ, ਮੈਂ ਤੇਰਾ ਮਾਸੜ ਮੇਰੇ ਨਾਲ ਲੜਦਾ, ਮੈਂ ਪਾਠ ਸ਼ਾਂਤੀ ਦਾ। ਉਹ ਕਹਿੰਦਾ ਮਾਸੀ ਮੈਨੂੰ ਪੱਕਾ ਪਤਾ ਤੁਸੀਂ ਪਾਠ ਸ਼ਾਂਤੀ ਦਾ ਹੋ। ਦੇਖਿਓ ਇੱਧਰ ਨੂੰ ਰੇਲ, ਪਵਨ ਕਦੇ ਮੇਰੇ ਹਿੱਸੇ ਦੀ ਵੋਟ ਨਹੀਂ ਪਾਉਂਦਾ ਹੈਗਾ। ਹਾਂ ਮਿੱਠੀ ਹੈ, ਉਹ ਇਹਨਾਂ ਦੇ ਹਿੱਸੇ 'ਚ ਵੋਟ ਪਾਊਗਾ, ਕਦੇ ਵੀ ਨਹੀਂ ਕਹਿੰਦਾ। ਕਹਿੰਦਾ ਕਹਿੰਦਾ ਮੈਨੂੰ ਪਤਾ ਮਾਸੀ ਮੇਰੀ ਪਾਠ ਸ਼ਾਂਤੀ ਦਾ ਆ,
ਪਹਿਲਾਂ ਕਿਸੇ ਨੇ ਪੁੱਛਿਆ ਨਹੀਂ, ਹੁਣ ਜਾਣੀ ਖਾਣੀ ਦੀ।
ਖਣੀ ਦੀ ਅੱਖ ਤੇ ਆ। ਆਏ ਹਾਏ,
ਇਹ ਡੈਡੀ ਤੇਰੀ ਅੱਖ ਤੇ ਜਾਨ ਤੇ ਦੱਸਦਾ
ਕਹਿੰਦਾ ਮੈਂ ਹਾਂ ਆਰਨੇ ਦਾ ਪੱਕਾ ਫੈਨ ਆ ਆਰਨੇ ਦਾ।
ਇਹ ਬਾਹਰ ਬੰਨੂ ਪੜਦੀ ਸੀ ਭੈਣ।
ਓਏ ਹਟਦੇ ਨਹੀਂ। ਓਏ ਮੇਰੇ ਤਾਂ ਮੈਂ ਪਾ ਕੇ ਵੀ ਰੱਖੋਗੇ ਤਾਂ ਕਿੰਨਾ ਪੱਠੇ ਪਾ ਗਿਆ ਉਹਨੂੰ। ਚਲੋ ਮੈਂ ਧਾਰ ਚੋ ਕੇ ਮਿਲਦੀ ਆ ਤੁਹਾਨੂੰ, ਠੀਕ ਆ ਜੀ। ਹੋਣਗੇ
ਨਿਆਣਾ ਪਾ ਦੇਣਾ ਓਏ।
ਜੇ ਆਪਾਂ ਉਦੋਂ ਵਲੌਗਿੰਗ ਕਰਦੇ ਹੁੰਦੇ ਜਦੋਂ ਆਪਣੀ ਦੂਜੀ ਮੱਝ ਸੀ।
ਹੁਣ ਪਤਾ ਹੈ ਰਣਜੀਤ ਸਿੰਘ, ਤੁਸੀਂ ਕੱਲੀ ਕੱਲੀ ਦੀ ਅੱਖ ਤੇ ਕਾਹਤੇ ਹੋ ਹੈ?
ਇਹ
ਤੁਸੀਂ ਆਪਦੇ ਪੈਰਾਂ ਤੇ ਆਪ ਖੜੇ ਹੋਏ ਹੋ, ਤਾਂ ਹੀ ਕੱਲੇ ਕੱਲੇ ਦੀ ਅੱਖ ਤੇ ਚੜੇ ਹੋਏ ਹੋ।
ਹਾਏ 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 ਹਾਏ, ਕਿਆ ਲਾਈਨਾਂ ਲੱਗੀਆਂ, ਵਾਹ ਵਾਹ।
ਅਸੀਂ ਆਪਣੇ ਪੈਰਾਂ ਤੇ ਆਪ ਖੜੇ ਹੋਏ ਆ, ਤਾਂ ਹੀ ਲੋਕਾਂ ਦੀਆਂ ਅੱਖਾਂ ਉੱਤੇ ਚੜੇ ਹੋਏ ਆ।
ਵਾਹ ਵਾਹ, ਕਿਆ ਸ਼ਾਇਰੀ ਆ।
ਖੁਸ਼ੀਆ ਕਿੱਥੇ ਆ?
ਜੀ ਪਿੱਛੇ।
ਖੁਸ਼ੀ ਨੂੰ ਧਰਨਾ
ਖੁਸ਼ੀ ਨੂੰ ਪੱਠੇ ਧਰ ਦੇ।
ਇਹ ਬਾਹਰ।
ਇਹ ਚ ਨਾ ਪਾਈ, ਥੱਲੇ ਹੀ ਉਹਨੂੰ ਥੋੜੇ ਜਿਹੇ ਪੱਠੇ ਪਾ ਦੇ।
ਨਾ ਨਾ,
ਪੱਤੇ ਪਾ ਕੇ ਜੇ ਰੱਖ ਦੇ ਮਾੜਾ ਜਿਹਾ ਉੱਪਰ।
ਇਹ ਕੀ ਹੋ ਗਿਆ? ਗੜੇ ਤੇ ਗੜਾ ਦਿੱਤਾ।
ਲੇਟ ਹੋ ਗਿਆ ਚੋਣ ਚੋਣ।
ਹਾਂ ਨਹੀਂ ਹੋਏ ਮੇਰਾ ਬੇਇੱਜ਼ਤੀ ਕਰਵਾ ਰਹੀ। ਇਹ ਫੜ, ਇਹ ਫੜ ਖੁਸ਼ੀ ਖੁਸ਼ੀ ਬੇਟਾ ਮੇਰਾ।
ਤਾਂ ਵੀ ਨਾ।
ਹਾਂ, ਰੁਕ ਜਾ। ਤੈਨੂੰ ਕਾਹਲੀ ਪੈ ਜਾਂਦੀ ਹੈ ਨਾ ਵੀ ਮੰਮੀ ਕਿੱਥੇ ਹੋਰ ਚਲੇ ਗਈ।
ਲਾਡੋ ਛੱਡ ਲਾ ਥੱਲੇ
ਕੋਲੀ
ਤੇ ਬਸ ਅੱਧੀ ਨਹੀਂ ਹੋਏਗੀ।
ਉਹ ਬੁਲਾਉਂਦੀ ਆ।
ਦੁੱਧ ਘਟ ਗਿਆ ਹੁਣ ਮੰਮੀ।
ਹਾਂ, ਹੁਣ ਕੰਮ ਨਾ ਬਾਅਦ ਚ ਪਾਉਣਾ ਤਾਂ।
ਤੇ ਦਾਣਾ ਪਾਉਣਾ ਉਹਦੇ ਮੂਹਰੇ ਕੱਟ ਲਾ ਪੱਕਾ।
ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ ਤੁਹਾਨੂੰ ਇੱਕ ਹੋਰ ਨਵੇਂ ਜਿਹੇ ਵਲੌਗ ਦੇ ਨਾਲ, ਠੀਕ ਆ ਜੀ। ਤੇ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ।